ਉਹ ਖੂਨ ਦਾਨ ਮਾਇਆ ਦਾਨ ਬੰਦਾ ਕਰਕੇ ਫਿਰਦਾ ਸੁਣਾਉਂਦਾ ਜੀ। ਲੰਗਰ ਲਗਾਵੇ ਨਾਲੇ ਸੇਵਾ ਕਰਕੇ ਵਡਿਆਈ ਚਾਹੁੰਦਾ ਜੀ। ਖੂਨ ਦਾਨ ਮਾਇਆ ਦਾਨ ਬੰਦਾ ਕਰਕੇ ਫਿਰਦਾ ਸੁਣਾਉਂਦਾ ਜੀ। ਲੰਗਰ ਲਗਾਵੇ ਨਾਲੇ ਸੇਵਾ ਕਰਕੇ ਵਡਿਆਈ ਚਾਹੁੰਦਾ ਜੀ। ਉਹ ਪਰ ਬਾਜਾਂ ਵਾਲੇ ਗੁਰੂ ਜੀ ਦੇ ਨਾਲ ਦਾ ਨਾ ਦੁਨੀਆ ਤੇ ਸਾਨੀਆਂ। ਉਹ ਤੇਰੇ ਨਾਲੋਂ ਵੱਡਾ ਦਾਨੀ ਹੋਰ ਕੋਈ ਨਾ ਪੁੱਤਰਾਂ ਦੇ ਦਾਨੀਆਂ। ਤੇਰੇ ਨਾਲੋਂ ਵੱਡਾ ਦਾਨੀ ਹੋਰ ਕੋਈ ਨਾ ਪੁੱਤਰਾਂ ਦੇ ਦਾਨੀਆਂ। ਉਹ ਤੋਰਿਆ ਪਿਤਾ ਨੂੰ ਧਰਮ ਬਚਾਉਣ ਲਈ, ਉਹ ਵੀ ਕਿਸੇ ਹੋਰ ਦਾ। ਉਹ ਚਾਰੇ ਪੁੱਤ ਤੋਰੇ ਮੌਤ ਨੂੰ ਵਿਆਹੁਣ ਲਈ, ਇੱਥੇ ਨਾ ਕੋਈ ਤੋਰਦਾ। ਤੋਰਿਆ ਪਿਤਾ ਨੂੰ ਧਰਮ ਬਚਾਉਣ ਲਈ, ਉਹ ਵੀ ਕਿਸੇ ਹੋਰ ਦਾ। ਚਾਰੇ ਪੁੱਤ ਤੋਰੇ ਮੌਤ ਨੂੰ ਵਿਆਹੁਣ ਲਈ, ਇੱਥੇ ਨਾ ਕੋਈ ਤੋਰਦਾ। ਉਹ ਕਫਨ ਵੀ ਪਾਇਆ ਨਾ ਪੁੱਤਾਂ ਦੀ ਲਾਸ਼ ਤੇ, ਲੱਗਿਆ ਨਾ ਕਾਨੀਆਂ। ਉਹ ਤੇਰੇ ਨਾਲੋਂ ਵੱਡਾ ਦਾਨੀ ਹੋਰ ਕੋਈ ਨਾ ਪੁੱਤਰਾਂ ਦੇ ਦਾਨੀਆਂ। ਤੇਰੇ ਨਾਲੋਂ ਵੱਡਾ ਦਾਨੀ ਹੋਰ ਕੋਈ ਨਾ ਪੁੱਤਰਾਂ ਦੇ ਦਾਨੀਆਂ।